ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਿਕਾ ਦਲੀਪ ਕੌਰ ਟਿਵਾਣਾ ਜੀ ਦੀ ਲਿਖੀ ਹੋਈ ਸਵੈ ਜੀਵਨੀ ਨੰਗੇ ਪੈਰਾਂ ਦਾ ਸਫ਼ਰ ਭਾਗ 14। ਇਹਨਾਂ ਹੀ ਦਿਨਾਂ ਵਿੱਚ ਛੋਟੇ ਭੂਆ ਜੀ ਕੋਲ ਜਦੋਂ ਮੇਰੇ ਸੰਬੰਧੀ ਖਬਰ ਪਹੁੰਚੀ, ਤੁਰਤ ਪਟਿਆਲੇ ਆਏ। ਸੌ ਸੌ ਗਾਲਾਂ ਅਗਲਿਆਂ ਨੂੰ ਕੱਢੀਆਂ। ਮੂਰਖ, ਥੋੜ੍ਹੇ ਦਿਨ ਦੇ ਰੱਜਿਆਂ ਨੂੰ ਇਹ ਨਹੀਂ ਪਤਾ ਵੀ ਸਾਡਾ ਕਿੱਡੇ ਘਰ ਨਾਲ ਮੱਥਾ ਲੱਗਣ ਲੱਗਿਆ। ਜਿੱਥੇ ਤੀਵੀਆਂ ਦੀ ਚੱਲੇ ਉੱਥੇ ਨਹੀਂ ਭੱਦਰਕਾਰੀ ਹੁੰਦੀ। ਤੀਵੀਆਂ ਤਾਂ ਚੰਗੇ ਭਲੇ ਬੰਦਿਆਂ ਦੀਆਂ ਮੱਤ ਮਾਰ ਦਿੰਦੀਆਂ ਨੇ। ਬਾਪੂ ਜੀ ਤਾਂ ਪਹਿਲਾਂ ਹੀ ਆਖਦੇ ਹੁੰਦੇ ਸੀ, ਅਖੇ ਮਾਂ ਮੁੰਡੇ ਦੀ ਤੇਜ਼ ਹੈ, ਲੋਕਾਂ ਨੂੰ ਪਤਾ ਲੱਗੂ ਤਾਂ ਸੌ ਸੌ ਗੱਲਾਂ ਹੋਣਗੀਆਂ। ਅਖੇ ਇਹਨਾਂ ਦੀ ਧੀ ਤੇਲ ਧਰੇ ਛੱਡਤੀ, ਖਬਰ ਨਹੀਂ ਕੀ ਐਬ ਵੈਲ ਸੀ। ਆਪਣੀ ਕੁੱਲ 'ਚ ਇਹੋ ਜਿਹੀ ਗੱਲ ਪਹਿਲੀ ਵਾਰੀ ਵਾਪਰੀ ਹੈ, ਨਹੀਂ ਤਾਂ ਅਗਲਿਆਂ ਹੱਥ ਬੰਨ੍ਹ ਕੇ ਨਾਤੇ ਲਏ ਨੇ। ਤੁਹਾਨੂੰ ਪਸੰਦ ਖਬਰ ਨਹੀਂ ਕਿਵੇਂ ਆ ਗਏ ਸੀ। ਇੱਕ ਮੁੰਡਾ ਹੀ ਹੈ, ਹੋਰ ਨਾ ਕੋਈ ਭਾਰੀ ਜਾਇਦਾਦ, ਨਾ ਕੋਈ ਉੱਘਾ ਖਾਨਦਾਨ, ਨਾ ਮਾਲਦਾਰ ਇੰਨੇ। ਬਾਪੂ ਜੀ ਖਬਰ ਨਹੀਂ ਕਾਹਦੇ ਤੇ ਰੀਝ ਗਏ ਸੀ। ਖਬਰੇ ਕੁੜੀ ਦੀ ਕਿਸਮਤ ਚੰਗੀ ਹੋਇ ਬਈ ਇਹੋ ਜਿਹੇ ਜਮਾਂ ਤੋਂ ਛੇਤੀ ਖਹਿੜਾ ਛੁੱਟ ਗਿਆ, ਨਹੀਂ ਖਬਰੇ ਕਿਹੜੇ ਨੌਬਤ ਨੂੰ ਪੁਜਾਉਂਦੇ। ਚੱਲ ਜੈ ਨੂੰ ਖਾਣ, ਹੋਰ ਮੁੰਡਿਆਂ ਦਾ ਕੀ ਕਾਲ ਪੈ ਗਿਆ। ਮੈਂ ਤਾਂ ਪਹਿਲਾਂ ਹੀ ਆਖਦੀ ਬਈ ਸਾਡੀ ਬੀਬੀ ਦਾ ਮੁੰਡਾ ਏ, ਜਾਣੀ ਕਿਸੇ ਰਾਜੇ ਦਾ ਕੌਰ ਹੈ। ਫੇਰ ਮਾਰ ਕੇ ਲਾਈ ਨਹੀਂ ਲੱਗਦੀ। ਮੇਰੇ ਸਹੁਰੇ ਨੂੰ ਜਾਣਦੇ ਹੋ, ਉਹਨਾਂ ਵੇਲਿਆਂ 'ਚ ਡਾਕਟਰ ਸੀ, ਜਦੋਂ ਡਾਕਟਰ ਹੁੰਦੇ ਹੀ ਅੰਗਰੇਜ਼ ਸੀ। ਉਹਦੇ ਕੋਲ ਕਾਰ ਨਹੀਂ ਸੀ ਤੇ ਉਹਦੇ ਪਿਸਤੌਲ ਨਾਲ ਦੇ ਸਾਰੇ ਮੁਲਕ 'ਚ ਸਿਰਫ 4 ਪਿਸਤੌਲ ਸਨ ਤੇ ਉਸ ਨੂੰ ਰੱਖਣ ਦੀ ਗਵਰਨਰ ਤੋਂ ਇਜਾਜ਼ਤ ਲੈਣੀ ਪੈਂਦੀ ਸੀ। ਇਹੋ ਜਿਹੇ ਬੰਦੇ ਨੇ ਜਿਸ ਘਰ ਧੀ ਦਿੱਤੀ ਹੋਊ, ਮਾੜਾ ਤੀੜਾ ਘਰ ਤਾਂ ਨਹੀਂ ਹੋਣ ਲੱਗਿਆ। ਬਾਕੀ 1000 ਵਿੱਘੇ ਝੋਟੇ ਦੇ ਸਿਰ ਵਰਗੀ ਜ਼ਮੀਨ ਹੈ, ਘਰ ਦੀਆਂ ਬੱਸਾਂ ਚੱਲਦੀਆਂ ਨੇ। ਤੇ ਉਹਨਾਂ ਨੇ ਆਪਣੀ ਕੁੜੀ, ਤੁਸੀਂ ਜਾਣਦੇ ਹੋ, ਮਹਿੰਦਰ ਸਿਉਂ ਪਮਾਲ ਵਾਲੇ ਨੂੰ ਵਿਆਹੀ ਸੀ, ਜਿਹੜਾ ਹਰ ਸਾਲ ਗਰਮੀਆਂ 'ਚ ਵਲੈਤ ਜਾਂਦਾ ਸੀ। ਮੈਂ ਤਾਂ ਆਖਦੀ ਹਾਂ ਜੇ ਉਹ ਰਿਸ਼ਤੇ ਨੂੰ ਮੰਨ ਜਾਣ, ਹੋਰ ਤੁਸੀਂ ਕੀ ਰੱਬ ਭਾਲਦੇ ਹੋ? ਬਾਕੀ ਸੱਸ ਨਹੀਂ ਨਨਾਣ ਨਹੀਂ, ਲੜਕੀ ਖੁਦ ਮੁਖਤਿਆਰ ਹੋਊ, ਜਾਣੇ ਭਾਲੇ ਲੋਕ ਨੇ, ਕੋਈ ਅਨੋਬੜ ਨਹੀਂ ਬਈ ਦੁੱਖ ਤਕਲੀਫ ਦੇਣਗੇ। ਭੂਆ ਜੀ ਇੱਕ ਸਾਹ ਮੁੜ ਉਹੀ ਗੱਲਾਂ ਦੁਹਰਾਈ ਜਾ ਰਹੇ ਸਨ। ਫੁੱਫੜ ਜੀ ਨੇ ਕੋਈ ਜਵਾਬ ਨਾ ਦਿੱਤਾ, ਬੀਜੀ ਨੇ ਕੋਈ ਜਵਾਬ ਨਾ ਦਿੱਤਾ। ਮੈਂ ਕਿਹਾ, ਬੇਬੇ ਏਦੂੰ ਬੜਾ ਘਰ ਹੋਰ ਕੀ ਟੋਲ ਲਓਗੇ? ਨਾਲੇ ਪਿਓ ਤਾਂ ਇਹਦਾ ਸ਼ਰਾਬੀ ਹੈ, ਕਿਸੇ ਨੇ ਬਹੁਤ ਬੜੇ ਨੇ, ਊਈਂ ਨਹੀਂ ਹੱਥ ਕੱਢਣਾ। ਨਾਲੇ ਮਗਰ ਹੋਰ ਬਥੇਰੀਆਂ ਬੈਠੀਆਂ ਨੇ, ਇੱਕੋ ਦਾ ਤਾਂ ਨਹੀਂ ਕਰਨਾ। ਮੇਰੀ ਮੰਨੋ, ਥੌਂ ਹੱਥੋਂ ਨਾ ਜਾਣ ਦਿਓ। ਤੂੰ ਇੱਥੇ ਬੈਠੀ ਕੀ ਕਰਦੀ ਐਂ? ਤੂੰ ਅੰਦਰ ਜਾ ਕੇ ਕੰਮ ਕਰ, ਨਿਆਣੇ ਨਹੀਂ ਇਹੋ ਜਿਹੀਆਂ ਗੱਲਾਂ ਸੁਣਦੇ ਹੁੰਦੇ। ਭੂਆ ਜੀ ਬੇਜੀ ਹੋਰ ਨਾਲ ਗੱਲਾਂ ਕਰਦੇ ਮੇਰੇ ਵੱਲ ਝਾਕ ਕੇ ਬੋਲੇ। ਨਹੀਂ, ਮੇਰਾ ਬੇਟਾ ਤਾਂ ਬਹੁਤ ਸਮਝਦਾਰ ਹੈ, ਅਸੀਂ ਇਸ ਤੋਂ ਲੁਕੋ ਕੇ ਕੋਈ ਗੱਲ ਨਹੀਂ ਕਰਨੀ। ਜਿਵੇਂ ਇਹ ਕਹੂਗਾ ਉਵੇਂ ਕਰਾਂਗੇ, ਫੁੱਫੜ ਜੀ ਨੇ ਮੇਰੀ ਥਾਂ ਜਵਾਬ ਦਿੱਤਾ। ਫੇਰ ਦੱਸੋ, ਮੈਂ ਤਾਂ ਅੱਜ ਪੱਕੀ ਹਾਂ ਨਾ ਲੈ ਕੇ ਜਾਣੀ ਹੈ। ਉਹਨਾਂ ਨੂੰ ਕਿਹੜਾ ਨਾਤਿਆਂ ਦਾ ਘਾਟਾ ਏ, 20 ਨਾਤਿਆਂ ਵਾਲੇ ਅੱਗੇ ਪਿੱਛੇ ਫਿਰਦੇ ਨੇ। ਮੈਂ ਤਾਂ ਕਹਿੰਦੀ ਹਾਂ ਕੁੜੀ ਰਾਜ ਕਰੂਗੀ, ਭੂਆ ਜੀ ਨੇ ਜ਼ੋਰ ਪਾ ਕੇ ਆਖਿਆ। ਕਰ ਲਾਂਗੇ ਸਲਾਹ, ਬੇਜੀ ਨੇ ਜਿਵੇਂ ਉਸ ਨੂੰ ਟਾਲਣ ਲਈ ਆਖਿਆ। ਕਰ ਲਿਓ ਸਲਾਹ, ਪਰ ਸਲਾਹ ਕਾਹਦੀ ਕਰਨੀ ਹੈ ਤੁਸੀਂ? ਗੱਲ ਪੱਕੀ ਕਰਨ ਦੀ ਕਰੋ। ਮੈਂ 2-4 ਦਿਨਾਂ ਥਾਈਂ ਦੀਪ ਦੇ ਫੁੱਫੜ ਜੀ ਨੂੰ ਭੇਜੂੰ, ਤੁਸੀਂ ਦੱਸ ਦਿਓ। ਬਾਕੀ ਦੀਪ ਦੇ ਫੁੱਫੜ ਜੀ ਖਰੇ ਜਿਹੇ ਬੰਦੇ ਨੇ, ਸਾਫ਼ ਗੱਲ ਕਰਿਓ। ਹਾਂ, ਇਸ ਗੱਲ ਦੀ ਸਾਡੀ ਜ਼ਿੰਮੇਵਾਰੀ ਰਹੀ ਬਈ ਨਾ ਅਗਲਿਆਂ ਨੇ ਕੁਛ ਮੰਗਣਾ ਮੰਗਾਉਣਾ ਹੈ, ਨਾ ਕਾਰਮ ਕਰਮਾਉਣਾ ਹੈ, ਨਾ ਦਿੱਤਾ ਉਗਟਣਾ ਹੈ। ਇਹ ਸਾਡੀ ਜ਼ਿੰਮੇਵਾਰੀ ਰਹੀ। ਜਿਹੜਾ ਕੁਛ ਦੇਣਾ ਲੈਣਾ ਹੈ ਬੇਸ਼ੱਕ ਆਪਣੀ ਕੁੜੀ ਦੇ ਨਾਂ ਕਰਵਾ ਦਿਓ। ਭੂਆ ਜੀ ਹਰ ਪਾਸਿਓਂ ਵਲ ਕੇ ਹਾਂ ਕਰਾਉਣੀ ਚਾਹੁੰਦੇ ਸੀ। ਅੰਮਾ ਜੀ ਨਾਲ ਸਲਾਹ ਕਰਕੇ ਤੁਹਾਨੂੰ ਦੱਸ ਦਿਆਂਗੇ, ਫੁੱਫੜ ਜੀ ਨੇ ਗੱਲ ਮੁਕਾਈ। ਇਹਨਾਂ ਦਿਨਾਂ ਵਿੱਚ ਇੱਕ ਦਿਨ ਬਾਪੂ ਜੀ ਪਿੱਛੋਂ ਆਏ ਤੇ ਸਿੱਧੇ ਮੇਰੇ ਸਕੂਲ ਚਲੇ ਗਏ। ਮਿਸ ਸੇਨ ਭੈਣ ਜੀ ਨੂੰ ਅਰਜ਼ੀ ਲਿਖ ਕੇ ਦੇ ਦਿੱਤੀ ਕਿ ਮੇਰੀ ਧੀ ਦਾ ਸਰਟੀਫਿਕੇਟ ਕੱਟ ਦਿਓ, ਮੈਂ ਨਹੀਂ ਅੱਗੇ ਪੜ੍ਹਾਉਣੀ। ਮਿਸ ਸੇਨ ਭੈਣ ਜੀ ਨੇ ਮੈਨੂੰ ਬੁਲਾ ਕੇ ਪੁੱਛਿਆ। ਬੇਜੀ ਨੂੰ ਬੁਲਾ ਕੇ ਪੁੱਛ ਲਓ, ਮੈਂ ਕਿਹਾ। ਬਾਪੂ ਜੀ ਨੂੰ ਗੁੱਸਾ ਚੜ੍ਹ ਗਿਆ, ਬੋਲੇ, ਇਹ ਮੇਰੀ ਧੀ ਹੈ, ਮੈਂ ਆਖਦਾ ਇਹਦਾ ਸਰਟੀਫਿਕੇਟ ਕੱਟ ਦਿਓ। ਸਰਟੀਫਿਕੇਟ ਕਟਾ ਕੇ ਉਹਨਾਂ ਬਾਜ਼ਾਰੋਂ ਟਾਂਗਾ ਮੰਗਵਾਇਆ ਤੇ ਪਹਿਲੀ ਵਾਰੀ ਬਿਨਾਂ ਪਰਦੇ ਤੋਂ ਟਾਂਗੇ ਵਿੱਚ ਬੈਠਣਾ ਮੈਨੂੰ ਅਜੀਬ ਲੱਗ ਰਿਹਾ ਸੀ। ਪੜ੍ਹਾ ਕੇ ਵੀ ਮੈਂ ਕੀ ਮੈਜਿਸਟ੍ਰੇਟ ਬਣਾਉਣੀ ਹੈ? ਗਜ਼ਬ ਸਾਈਂ ਦਾ, ਮੇਰੀ ਧੀ ਹੈ, ਮੈਥੋਂ ਕੁਝ ਪੁੱਛਦੇ ਹੀ ਨਹੀਂ। ਮੈਂ ਤਾਂ ਆਪਣੇ ਕੋਲ ਪਿੰਡ ਰੱਖੂੰਗਾ, ਉਹ ਆਖ ਰਹੇ ਸਨ। ਜਮਾਤ ਨੂੰ ਪਤਾ ਲੱਗਣ ਤੇ ਜਿਵੇਂ ਸੰਨਾਟਾ ਛਾ ਗਿਆ, ਜਿਵੇਂ ਮੈਂ ਮਰ ਗਈ ਹੁੰਨੀ ਆਂ। ਮਿਸ ਸੇਨ ਭੈਣ ਜੀ ਆਪ ਗੇਟ ਤੱਕ ਛੱਡਣ ਆਏ ਤੇ ਨਾਲ ਹੀ ਬਾਪੂ ਜੀ ਨੂੰ ਆਖਿਆ, अगर आपका इरादा बदल जाए तो बहुत दिन गैर हाजिर नहीं रखना। पढ़ाई में ये अच्छी है, वैसे भी अच्छी लड़की है। ਨਹੀਂ, ਮੈਂ ਆਪਣੀ ਕੋਈ ਵੀ ਧੀ ਨਹੀਂ ਪੜ੍ਹਾਉਣੀ। ਪੜ੍ਹਾਈ ਪੜ੍ਹਾਈ ਕਰਕੇ ਮੇਰੇ ਕੋਲੋਂ ਮੇਰੀਆਂ ਧੀਆਂ ਵੀ ਖੋਹ ਲਈਆਂ ਨੇ। ਘਰ ਪਹੁੰਚ ਕੇ ਬਾਪੂ ਜੀ ਨੇ ਮੈਨੂੰ ਆਪਣੇ ਕੱਪੜੇ ਅਟੈਚੀ ਕੇਸ ਵਿੱਚ ਪਾਉਣ ਲਈ ਆਖਿਆ। ਬੇਜੀ ਨੇ ਫੁੱਫੜ ਜੀ ਨੂੰ ਜੇਲ੍ਹ ਵਿੱਚ ਟੈਲੀਫੋਨ ਕੀਤਾ।
ਫੁੱਫੜ ਜੀ ਉਦੋਂ ਜੇਲ੍ਹਾਂ ਦੇ ਜਰਨੈਲ ਸਨ। ਇਹ ਤਾਂ ਹੁਣ ਸਾਡੀ ਧੀ ਐ, ਕਿਵੇਂ ਲੈ ਕੇ ਜਾਏਂਗਾ? ਬੇਜੀ ਨੇ ਹੱਸ ਕੇ ਕਿਹਾ। ਮੈਂ ਕੋਈ ਮਾੜਾ ਮੰਗਤਾ? ਮੇਰੇ ਘਰ ਰੋਟੀ ਨਹੀਂ ਵੀ ਮੈਂ ਆਪਣੀ ਧੀ ਤੁਹਾਨੂੰ ਦੇ ਦਿਆਂ। ਚੰਗਾ ਦੀਪ ਨੂੰ ਤਾਂ ਪੁੱਛ ਲੈ, ਇਹਨੇ ਜਾਣਾ ਹੈ ਕਿ ਰਹਿਣਾ ਹੈ? ਬੇਜੀ ਨੇ ਆਖਿਆ। ਬੱਚਿਆਂ ਦਾ ਕੀ ਹੁੰਦਾ, ਇਹਨੂੰ ਨਾਲੇ ਕੀ ਪਤਾ, ਪੜ੍ਹਾਈ ਦਾ ਬਹਾਨਾ ਕਰਕੇ ਤੁਸੀਂ ਲੈ ਆਏ ਸੀ। ਮੈਂ ਆਖਦਾ ਮੈਂ ਨਹੀਂ ਪੜ੍ਹਾਉਣੀ, ਗੱਲ ਮੁੱਕੀ। ਇੰਨੇ ਨੂੰ ਫੁੱਫੜ ਜੀ ਵੀ ਆ ਗਏ। ਕੀ ਗੱਲ ਸਰਦਾਰ ਜੀ, ਤੁਹਾਨੂੰ ਬੇਬੇ ਨੇ ਸੱਦਿਆ ਵੀ ਮੈਂ ਦੀਪ ਨੂੰ ਲੈ ਕੇ ਜਾਣਾ? ਮੇਰੀ ਧੀ ਮੈਂ ਲੈ ਕੇ ਕਿਉਂ ਨਾ ਜਾਵਾਂ? ਬਗਾਨੇ ਧੀਆਂ ਪੁੱਤਾਂ ਦਾ ਇਹੀ ਹੁੰਦਾ ਬਈ ਜਦੋਂ ਅਗਲੇ ਦਾ ਜੀਅ ਕਰੇ ਲੈ ਜੇ। ਵੱਡੇ ਬੇਜੀ ਸਭ ਨੂੰ ਸੁਣਾ ਕੇ ਗੱਲ ਆਖੀ। ਸਾਡੇ ਕੋਈ ਆਪਣਾ ਹੁੰਦਾ, ਅਸੀਂ ਕਾਹਨੂੰ ਬਗਾਨੀਆਂ ਲਾਲਾਂ ਚੱਟਦੇ। ਸਰਦਾਰ ਸਾਹਿਬ ਨੇ ਤਾਂ ਦੂਜਾ ਖੂਹ ਵੀ ਪੱਟਿਆ ਬਈ ਏਸੇ ਦੇ ਰੱਬ ਭੁੱਲ ਜੂ। ਏਦੂੰ ਤਾਂ ਯਤੀਮਖਾਨਿਓਂ ਲਿਆਉਂਦੇ ਕਿਸੇ ਦਾ ਜਵਾਕ, ਅਗਲਾ ਇਉਂ ਤਾਂ ਨਾ ਖੋਹ ਕੇ ਲੈ ਜਾਂਦਾ। ਬੇਜੀ ਰੋਂਦੇ ਆਖੀ ਜਾ ਰਹੇ ਸਨ। ਚੰਗਾ ਸਰਦਾਰ ਕਾਕਾ ਸਿੰਘ ਜੀ, ਸਾਡਾ ਕਿਹੜਾ ਜ਼ੋਰ ਹੈ, ਤੇਰੀ ਧੀ ਹੈ, ਲੈ ਜਾਓ। ਪਰ ਜੇ ਆਖੇ ਮੈਂ ਤੁਹਾਡੀ ਮਿੰਨਤ ਕਰ ਦਿੰਨਾ, ਦੇਖ ਇਹਦੀ ਬੇਬੇ ਰੋ ਰਹੀ ਹੈ। ਫੁੱਫੜ ਜੀ ਨੇ ਜਦੋਂ ਆਖਿਆ, ਬਾਪੂ ਜੀ ਉੱਠ ਕੇ ਬਾਹਰ ਨੂੰ ਚਲੇ ਗਏ ਤੇ ਉਧਰੋਂ ਹੀ ਪਿੰਡ ਨੂੰ ਚਲੇ ਗਏ। ਅਗਲੇ ਦਿਨ ਜਾ ਕੇ ਬੇਜੀ ਮੈਨੂੰ ਫੇਰ ਸਕੂਲ ਦਾਖਲ ਕਰਵਾ ਆਈ। ਕੁਝ ਦਿਨਾਂ ਮਗਰੋਂ ਪਿੰਡੋਂ ਦਾਦੀ ਮਾਂ ਆਈ, ਦੱਸਿਆ ਬਾਪੂ ਜੀ ਅੱਗੇ ਨਾਲੋਂ ਵੀ ਬਹੁਤੀ ਸ਼ਰਾਬ ਪੀਣ ਲੱਗ ਪਏ ਨੇ। ਕਈ ਵਾਰੀ ਗਿਆਨਦਾਸ ਦੇ ਡੇਰੇ ਜਾ ਕੇ ਪਏ ਰਹਿੰਦੇ ਨੇ। ਕਸਰਤ ਕਰਨੀ ਛੱਡਤੀ, ਦੇਸੀ ਘਿਓ ਦਾ ਪੀਪਾ ਸਾਰਾ ਚੁੱਕ ਕੇ ਘੋੜੀ ਨੂੰ ਚਾਰਤਾ, ਆਪ ਜਮਾ ਪੀਲਾ ਹੋਇਆ ਪਿਆ। ਬਸ ਦਾਰੂ ਪੀ ਕੇ ਚੁਬਾਰੇ 'ਚ ਪਿਆ ਰਹਿੰਦਾ। ਕਦੇ ਰੋਟੀ ਦਾ ਭੋਰਾ ਖਾ ਲਿਆ, ਕਦੇ ਨਾ। ਚੰਦਕੁਰ ਨੂੰ ਇੱਕ ਦਿਨ ਪੀ ਕੇ ਧੌਲ ਧੱਫਾ ਕਰਨ ਲੱਗਿਆ ਸੀ। ਮੈਂ ਤਾਂ ਪੇਕੀਂ ਤੋਰਤੀ ਵੀ ਜੇ ਇਹਦਾ ਏਸ ਪਾਸੇ ਹੱਥ ਖੁੱਲ੍ਹ ਗਿਆ, ਫੇਰ ਇਹ ਕਿਹਦੇ ਡੱਕਣ ਦਾ ਏ? ਇਹ ਘਰ ਨਹੀਂ ਹੁਣ ਤੁਰਦਾ ਦੀਂਹਦਾ। ਮੈਂ ਤਾਂ ਬਥੇਰੀਆਂ ਸੁੱਖਣਾਂ ਸੁੱਖੀਆਂ ਨੇ ਬਾਬੇ ਸ਼ਹੀਦਾਂ ਦੀਆਂ, ਨੈਣਾ ਦੇਵੀ ਦੀਆਂ, ਬਾਬੇ ਮਾੜੂ ਦਾਸ ਦੀਆਂ, ਕੋਟਲੇ ਵਾਲੇ ਪੀਰ ਦੀਆਂ, ਬਈ ਇਹ ਕਿਵੇਂ ਸ਼ਰਾਬ ਛੱਡ ਜੇ। ਖ਼ਬਰ ਨਹੀਂ ਕਿਹੜੇ ਕਿਹੜੇ ਪੁੱਤ ਖਾਣੇ ਨੇ ਇਹ ਚੰਦਰੀ ਘਰ ਖੂਣੀ ਬਣਾਤੀ। ਬਾਕੀ ਬਲਦੇਵ ਕੌਰ ਗਈ ਸੀ, ਆਖਦੀ ਸੀ ਦੀਪ ਦਾ ਰਿਸ਼ਤਾ ਉਹਦੀ ਨਣਦ ਦੇ ਮੁੰਡੇ ਨੂੰ ਕਰ ਦਿਓ, ਦੇਖ ਲਓ ਜੇ ਘਰ-ਬਾਰ ਚੰਗਾ ਏ। ਉਹ ਤਾਂ ਇਹ ਵੀ ਆਖਦੀ ਸੀ, ਇਹ ਨਾ ਹੋਵੇ ਇਹਦਾ ਪਿਓ ਕਿਤੇ ਆਪਣੀ ਮਰਜ਼ੀ ਨਾਲ ਸਾਕ ਕਰ ਦੇ, ਪੀਤੀ 'ਚ ਕੀ ਪਤਾ ਲੱਗਣਾ। ਹੋਰ ਜੇ ਕਿਤੇ ਹਾਂ ਕਰ ਆਇਆ ਫੇਰ ਕੀ ਕਰਾਂਗੇ? ਰੱਬ ਦੇ ਘਰ ਵੀ ਨਿਆਂ ਨਹੀਂ, ਬਾਪ ਇਹੋ ਜਿਹਾ ਏ, ਗਾਹਾਂ ਧੀਆਂ ਦਾ ਲਾਰਾ ਦੇਤਾ। ਮੇਰੀ ਬੈਠੀ ਬੈਠੀ ਵੱਡੀਆਂ ਦੋ ਦੇ ਤਾਂ ਜ਼ਰੂਰ ਹੀ ਹੱਥ ਪੀਲੇ ਕਰ ਦਿਓ। ਇਹਨਾਂ ਦਾ ਦਾਦਾ ਮਰ ਗਿਆ ਤਰਲੇ ਲੈਂਦਾ, ਬਈ ਇਹਨਾਂ ਦਾ ਕੁਛ ਕਰ ਜਾਂ, ਸ਼ਰਾਬ ਪੀਣ ਵਾਲਿਆਂ ਦਾ ਕਾਹਦਾ ਭਰੋਸਾ, ਹੋਰ ਕਿਸੇ ਆਪਣੇ ਵਰਗੇ ਦੇ ਪੁੱਤ ਨੂੰ ਕਰ ਦੂ।
ਫੇਰ ਬੈਠੇ ਝਾਕਾਂਗੇ, ਦਾਦੀ ਮਾਂ ਬਹੁਤ ਉਦਾਸ ਹੋ ਕੇ ਆਖ ਰਹੀ ਸੀ। ਅਜੇ ਬਹੁਤੇ ਦਿਨ ਨਹੀਂ ਸੀ ਗੁਜ਼ਰੇ ਜਦੋਂ ਭੂਆ ਜੀ ਦੀ ਨਨਾਣ ਦਾ ਮੁੰਡਾ ਤੇ ਉਸਦੀ ਭੂਆ ਆ ਪਹੁੰਚੇ। ਬਹਾਨਾ ਇਹ ਬਣਾਇਆ ਕਿ ਇਸ ਛੋਟੇ ਲਈ ਪਟਿਆਲੇ ਕਿਸੇ ਪੁਲਿਸ ਦੇ ਸੁਪਰਡੈਂਟ ਦੀ ਕੁੜੀ ਦੇਖਣ ਆਏ ਸੀ। ਆ ਗਈ ਪਸੰਦ ਕੁੜੀ? ਬੇਜੀ ਨੇ ਪੁੱਛਿਆ। ਸੋਹਣੀ ਤਾਂ ਬਥੇਰੀ ਐ, ਪਰ ਤੇਜ਼ ਲੱਗਦੀ ਐ, ਮੈਨੂੰ ਤਾਂ ਪਸੰਦ ਨਹੀਂ। ਸਾਨੂੰ ਤਾਂ ਸਾਊ ਜਿਹੀ ਕੁੜੀ ਚਾਹੀਦੀ ਐ, ਉਹਦੀ ਭੂਆ ਜੀ ਨੇ ਦੱਸਿਆ। ਵੱਡਾ ਮੰਗ ਲਿਆ ਕਿਤੇ? ਬੇਜੀ ਨੇ ਪੁੱਛਿਆ। ਵੱਡਾ ਤਾਂ ਸਾਡਾ ਭਗਤ ਐ, ਉਹ ਤਾਂ ਜਿੱਥੇ ਆਖਾਂਗੇ ਮੰਨ ਜੂ। ਉਹ ਤਾਂ ਬਹੁਤ ਸਾਊ ਐ, ਪਸੰਦ ਤਾਂ ਏਸੇ ਦੇ ਨਹੀਂ ਕੋਈ ਆਉਂਦੀ। ਉਸ ਖਾਤਰ ਤਾਂ ਸੋਚਿਆ ਰਿਸ਼ਤੇਦਾਰਾਂ ਵਿੱਚੋਂ ਹੀ ਕੋਈ ਕੁੜੀ ਦੇਖੀਏ ਜੋ ਦੇਖੀ ਭਾਲੀ ਹੋਵੇ। ਹੋਰ ਇਹੋ ਜਿਹੀ ਨਾ ਕੋਈ ਆ ਜੇ ਜਿਹੜੀ ਉਹਨੂੰ ਹੱਥਾਂ 'ਤੇ ਨਚਾਏ, ਉਸ ਦੀ ਭੂਆ ਜੀ ਦੱਸ ਰਹੇ ਸਨ ਤੇ ਨਾਲ ਹੀ ਟੇਢੀ ਅੱਖ ਨਾਲ ਮੇਰੇ ਵੱਲ ਝਾਕ ਲੈਂਦੇ ਸਨ। ਇੱਕ ਅਜੀਬ ਕਿਸਮ ਦਾ ਭੈ ਜਿਵੇਂ ਮੇਰੇ ਹੱਡਾਂ 'ਚ ਲੈ ਗਿਆ। ਮੈਂ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ। ਅਗਲੇ ਦਿਨ ਜਾਣ ਵੇਲੇ ਉਹ ਔਰਤ ਮੇਰੇ ਕਮਰੇ ਵਿੱਚ ਆਈ, ਸਿਰ 'ਤੇ ਪਿਆਰ ਦਿੱਤਾ, ਜਾਣ ਲੱਗੀ ਰੁਪਏ ਦੇਣ ਲੱਗੀ। ਨਹੀਂ ਆਖ ਕੇ ਮੈਂ ਸਿਰ ਫੇਰ ਕੇ ਰੁਪਏ ਲੈਣ ਤੋਂ ਨਾਂਹ ਕਰ ਦਿੱਤੀ। ਲੈ ਲੈ ਕੋਈ ਨਾ ਭੂਆ ਜੀ ਨੇ, ਬੇਜੀ ਨੇ ਆਖਿਆ। ਜਦੋਂ ਫੇਰ ਵੀ ਰੁਪਏ ਮੈਂ ਨਾ ਫੜੇ, ਉਸ ਨੇ ਮੇਰੇ ਸਰ੍ਹਾਣੇ ਹੇਠ ਰੱਖ ਦਿੱਤੇ ਤੇ ਸਿਰ ਪਲੋਸ ਕੇ ਚਲੀ ਗਈ। ਉਂਝ ਤਾਂ ਜਿਹੜੇ ਵੀ ਰਿਸ਼ਤੇਦਾਰ ਆਉਂਦੇ ਸਨ, ਜਾਣ ਲੱਗਿਆਂ ਰੁਪਏ ਦੇ ਕੇ ਜਾਂਦੇ ਸਨ, ਪਰ ਇਸ ਔਰਤ ਦਾ ਰੁਪਏ ਦੇਣਾ ਮੈਨੂੰ ਚੰਗਾ ਨਹੀਂ ਸੀ ਲੱਗਿਆ ਤੇ ਕਿੰਨੇ ਦਿਨ ਜਦੋਂ ਤੱਕ ਬੇਜੀ ਨੇ ਉੱਥੋਂ ਨਾ ਚੱਕੇ, ਉਹ ਰੁਪਏ ਸਰ੍ਹਾਣੇ ਹੇਠ ਹੀ ਪਏ ਰਹੇ ਸਨ। ਇੱਕ ਦਿਨ ਜਮਾਤ ਵਿੱਚ ਗੁਰਬਖਸ਼ ਭੈਣ ਜੀ ਨੇ ਆਖਿਆ, ਕੱਲ੍ਹ ਨੂੰ ਸਾਰੀਆਂ ਕੁੜੀਆਂ ਲਿਖ ਕੇ ਲਿਆਇਓ, ਕਵਿਤਾ ਜਾਂ ਕਹਾਣੀ, ਕਿਤੋਂ ਪੜ੍ਹ ਕੇ ਨਹੀਂ, ਆਪਣੇ ਕੋਲੋਂ ਬਣਾ ਕੇ। ਬਹੁਤ ਰਾਤ ਗਈ ਤੱਕ ਮੈਂ ਸੋਚਦੀ ਰਹੀ ਕਵਿਤਾ ਲਿਖਾਂ। ਲਿਖਿਆ, ਸੂਰਜ ਦੀ ਜਿੰਦ ਮੇਰੀ, ਬੱਦਲਾਂ ਦੀ ਜਿੰਦ ਮੇਰੀ, ਪੌਣਾਂ ਦੀ ਜਿੰਦ ਮੇਰੀ, ਪੰਛੀਆਂ ਦੀ ਜਿੰਦ ਮੇਰੀ। ਪਰ ਇਹ ਕਵਿਤਾ ਨਹੀਂ ਸੀ। ਮੈਂ ਲਿਖ ਕੇ ਲਾਈਨਾਂ ਕੱਟ ਦਿੱਤੀਆਂ। ਕਹਾਣੀ ਲਿਖਣ ਲੱਗੀ, ਇੱਕ ਨਿੱਕੀ ਜਿਹੀ ਕੁੜੀ ਜੰਗਲ ਵਿੱਚ ਗੁਆਚ ਗਈ ਸੀ। ਫੇਰ ਕੀ ਹੋਇਆ ਅੱਗੋਂ ਪਤਾ ਨਹੀਂ ਸੀ। ਕਹਾਣੀ ਵੀ ਨਾ ਬਣੀ। ਅਗਲੇ ਦਿਨ ਸੁਇੰਦਰਜੀਤ ਨੇ ਕਵਿਤਾ ਸੁਣਾਈ ਤੇ ਮੈਂ ਹੈਰਾਨ ਹੋਈ ਉਹਦੇ ਮੂੰਹ ਵੱਲ ਤੱਕਦੀ ਰਹੀ। ਸੁਇੰਦਰਜੀਤ ਦੀਆਂ ਅਣਛਪੀਆਂ ਕਵਿਤਾਵਾਂ ਦਾ ਖਰੜਾ ਪਿਛਲੇ ਸਾਲ ਅਵਤਾਰ ਨੇ ਮੈਨੂੰ ਵਿਖਾਇਆ ਸੀ। ਸੁਇੰਦਰਜੀਤ ਹੁਣ ਦੁਨੀਆ 'ਤੇ ਨਹੀਂ ਰਹੀ। ਦਿਮਾਗ ਦੀ ਨਾੜੀ ਫਟ ਜਾਣ ਨਾਲ ਉਹਦੀ ਮੌਤ ਹੋ ਗਈ ਸੀ। ਅਵਿਨਾਸ਼ ਨੇ ਕਹਾਣੀ ਸੁਣਾਈ। ਇੱਕ ਰਾਜਕੁਮਾਰੀ ਸੀ। ਰਾਜਕੁਮਾਰੀ ਨੇ ਰਾਜਕੁਮਾਰ ਨੂੰ ਆਖਿਆ, ਲਾਲ ਗੁਲਾਬ ਦਾ ਫੁੱਲ ਲਿਆ ਕੇ ਦੇਵੇਂਗਾ ਤਾਂ ਮੈਂ ਤੇਰੇ ਨਾਲ ਵਿਆਹ ਕਰਾਂਗੀ।
ਰਾਜਕੁਮਾਰ ਬਹੁਤ ਉਦਾਸ ਹੋ ਕੇ ਆਪਣੀ ਬਾਰੀ ਵਿੱਚ ਬੈਠਾ ਬੰਸੀ ਵਜਾ ਰਿਹਾ ਸੀ। ਸਾਰੇ ਮੁਲਕ ਵਿੱਚ ਲਾਲ ਗੁਲਾਬ ਕਿਧਰੇ ਨਹੀਂ ਸੀ ਉੱਗਦਾ। ਬੁਲਬੁਲ ਨੇ ਆਖਿਆ, ਮੈਂ ਤੇਰੀ ਮਦਦ ਕਰਾਂਗੀ। ਰਾਜਕੁਮਾਰ ਬਾਰੀ ਵਿੱਚ ਬੈਠਾ ਬੰਸਰੀ ਵਜਾਉਂਦਾ ਰਿਹਾ। ਬੁਲਬੁਲ ਬਾਰੀ ਦੇ ਅੱਗੇ ਲੱਗੇ ਚਿੱਟੇ ਗੁਲਾਬ ਦੇ ਬੂਟੇ ਦੀ ਟਾਹਣੀ ਉੱਪਰ ਕੰਡਿਆਂ ਉੱਪਰ ਬੈਠ ਗਈ। ਇੱਕ ਕੰਡਾ ਉਹਦੇ ਦਿਲ ਵਿੱਚ ਹੀ ਪੁੜ ਗਿਆ। ਸਾਰੀ ਰਾਤ ਬੁਲਬੁਲ ਦੇ ਦਿਲ ਵਿੱਚੋਂ ਲਹੂ ਸਿੰਮਦਾ ਰਿਹਾ ਤੇ ਗੁਲਾਬ ਦੀ ਟਾਹਣੀ ਨੂੰ ਸਿੰਜਦਾ ਰਿਹਾ ਤੇ ਸਵੇਰ ਤੱਕ ਚਿੱਟੇ ਗੁਲਾਬ ਦਾ ਰੰਗ ਲਾਲ ਹੋ ਗਿਆ ਸੀ ਤੇ ਬੁਲਬੁਲ ਮਰ ਗਈ ਸੀ। ਉਦੋਂ ਮੈਨੂੰ ਪਤਾ ਨਹੀਂ ਸੀ ਇਹ ਕਹਾਣੀ ਸੱਚੀ ਹੈ ਕਿ ਝੂਠੀ, ਅਵਿਨਾਸ਼ ਨੇ ਆਪ ਬਣਾਈ ਹੈ ਜਾਂ ਕਿਤੋਂ ਪੜ੍ਹ ਕੇ ਲਿਆਈ ਹੈ। ਪਰ ਜਦੋਂ ਕਹਾਣੀ ਮੁੱਕੀ ਤਾਂ ਮੇਰੀਆਂ ਅੱਖਾਂ ਪਾਣੀ ਨਾਲ ਭਰੀਆਂ ਹੋਈਆਂ ਸਨ ਤੇ ਅੱਜ ਬਹੁਤ ਸਾਲ ਲੰਘ ਜਾਣ ਉਪਰੰਤ ਵੀ ਉਹ ਬੰਸਰੀ ਵਜਾਉਂਦਾ ਰਾਜਕੁਮਾਰ, ਚਿੱਟੇ ਤੋਂ ਲਾਲ ਹੋਇਆ ਗੁਲਾਬ ਦਾ ਫੁੱਲ ਤੇ ਮਰੀ ਹੋਈ ਬੁਲਬੁਲ ਮੇਰੇ ਜ਼ਿਹਨ ਵਿੱਚ ਜਿਉਂ ਰਹੇ ਨੇ। ਤੂੰ ਕੀ ਲਿਖ ਕੇ ਲਿਆਂਦਾ? ਗੁਰਬਖਸ਼ ਭੈਣ ਜੀ ਨੇ ਮੈਨੂੰ ਪੁੱਛਿਆ। ਮੈਨੂੰ ਤਾਂ ਕੁਝ ਨਹੀਂ ਲਿਖਣਾ ਆਉਂਦਾ, ਮੈਂ ਇਮਾਨਦਾਰੀ ਨਾਲ ਆਖਿਆ। ਪਰ ਮੈਂ ਲਿਖਣ ਲਈ ਆਖਿਆ ਸੀ। ਜਦੋਂ ਮੈਂ ਵੱਡੀ ਹੋ ਗਈ, ਮੈਂ ਤੁਹਾਡੇ ਉੱਤੇ ਇੱਕ ਕਹਾਣੀ ਲਿਖਾਂਗੀ, ਗੁਰਬਖਸ਼ ਭੈਣ ਜੀ। ਸ਼ਾਇਦ ਮੈਂ ਇਹ ਸੋਚ ਕੇ ਆਖ ਦਿੱਤਾ ਸੀ, ਪਰੀਆਂ ਦੀਆਂ ਕਹਾਣੀਆਂ ਹੁੰਦੀਆਂ ਨੇ ਤੇ ਗੁਰਬਖਸ਼ ਭੈਣ ਜੀ ਪਰੀਆਂ ਵਰਗੀ ਹੀ ਤਾਂ ਸੀ। ਪਰ ਉਦੋਂ ਤੱਕ ਮੈਨੂੰ ਇਹ ਨਹੀਂ ਸੀ ਪਤਾ ਕਿ ਇਹ ਧਰਤੀ ਪਰੀਆਂ ਨੂੰ ਰਾਸ ਨਹੀਂ ਆਉਂਦੀ ਤੇ ਕੁਝ ਵਰ੍ਹੇ ਹੋਏ ਪਰੀਆਂ ਵਰਗੀ ਉਹ ਗੁਰਬਖਸ਼ ਭੈਣ ਜੀ ਭਾਖੜਾ ਨਹਿਰ 'ਚ ਡੁੱਬ ਕੇ ਮਰ ਗਈ ਹੈ। ਉਹਨੀਂ ਦਿਨੀਂ ਸਾਡੇ ਸਕੂਲ ਦੇ ਨਾਲ ਐਫ.ਏ. ਤੱਕ ਦਾ ਕਾਲਜ ਵੀ ਬਣ ਗਿਆ ਸੀ। ਕੁਝ ਪ੍ਰੋਫੈਸਰਨੀਆਂ ਰੱਖ ਲਈਆਂ ਤੇ ਦੋ ਪ੍ਰੋਫੈਸਰ ਮਹਿੰਦਰਾ ਕਾਲਜ ਵਿੱਚੋਂ ਪੜ੍ਹਾਉਣ ਆਉਂਦੇ। ਉਹ ਸਕੂਲ ਦੀਆਂ ਜਮਾਤਾਂ ਨੂੰ ਵੀ ਪੜ੍ਹਾਉਂਦੇ ਸਨ। ਪ੍ਰੋਫੈਸਰ ਬਲਵੰਤ ਸਿੰਘ ਹਿਸਟਰੀ ਪੜ੍ਹਾਉਂਦੇ, ਨਾਲ ਗੱਲਾਂ ਵੀ ਸੁਣਾਉਂਦੇ, ਮਜ਼ਾਕ ਵੀ ਕਰਦੇ। ਇੱਕ ਦਿਨ ਕਿਸੇ ਨੇ ਦੱਸਿਆ, ਪ੍ਰੋਫੈਸਰ ਬਲਵੰਤ ਸਿੰਘ ਹੋਰਾਂ ਨੇ ਤੀਜੀ ਐਮ.ਏ. ਦਾ ਇਮਤਿਹਾਨ ਦਿੱਤਾ ਹੈ ਤੇ ਫਸਟ ਆਏ ਨੇ। ਪਤਾ ਨਹੀਂ ਕੀ ਸੁੱਝੀ, ਮੈਂ ਇੱਕ ਕਾਗਜ਼ ਉੱਪਰ ਲਿਖ ਦਿੱਤਾ, "Sir, we are proud of you," ਤੇ ਕਾਗਜ਼ ਉਹਨਾਂ ਦੇ ਜਮਾਤ ਵਿੱਚ ਆਉਣੋਂ ਪਹਿਲਾਂ ਮੇਜ਼ ਉੱਪਰ ਰੱਖ ਦਿੱਤਾ। ਉਹ ਜਮਾਤ ਵਿੱਚ ਆਏ, ਚੁੱਕ ਕੇ ਕਾਗਜ਼ ਪੜ੍ਹਿਆ, ਸਾਰੀ ਜਮਾਤ ਉੱਪਰ ਨਿਗਾਹ ਮਾਰੀ, ਫਿਰ ਮੇਰੀ ਵੱਲ ਉਂਗਲ ਕਰਕੇ ਆਖਣ ਲੱਗੇ, "ਆਪਨੇ ਲਿਖਾ ਹੈ ਇਹ?" ਮੈਂ ਜਵਾਬ ਦੇਣ ਲਈ ਖੜ੍ਹੀ ਹੋਈ, ਬਹੁਤ ਡਰ ਰਹੀ ਸੀ, ਪਰ ਝੂਠ ਵੀ ਨਾ ਬੋਲਿਆ ਗਿਆ ਤੇ ਆਖਿਆ, "ਹਾਂਜੀ।" "I also want to be proud of you," professor ਸਾਹਿਬ ਨੇ ਆਖਿਆ ਤੇ ਇੱਕ ਪਲ ਮੇਰੇ ਵੱਲ ਦੇਖਦੇ ਰਹੇ। ਬੈਠ ਜਾਓ, ਉਹਨਾਂ ਆਖਿਆ ਤੇ ਜਮਾਤ ਨੂੰ ਪੜ੍ਹਾਉਣ ਲੱਗ ਪਏ। ਬਹੁਤ ਸਾਲ ਲੰਘ ਗਏ, ਗੱਲ ਭੁੱਲ ਭੁਲਾ ਗਈ। ਪਰ ਜਦੋਂ 1972 ਵਿੱਚ ਮੇਰੇ ਨਾਵਲ ਇਹੋ ਹਮਾਰਾ ਜੀਵਨਾ ਨੂੰ ਸਾਹਿਤ ਅਕੈਡਮੀ ਦਾ ਅਵਾਰਡ ਮਿਲਿਆ ਤਾਂ ਬਹੁਤ ਸਾਰੀਆਂ ਵਧਾਈ ਦੀਆਂ ਤਾਰਾਂ ਤੇ ਚਿੱਠੀਆਂ ਵਿੱਚ ਇੱਕ ਪੋਸਟਕਾਰਡ ਵੀ ਸੀ। ਇਹ ਪ੍ਰੋਫੈਸਰ ਬਲਵੰਤ ਸਿੰਘ ਹੋਰਾਂ ਵੱਲੋਂ ਸੀ, ਜਿਸ ਉੱਤੇ ਸਿਰਫ ਇੰਨਾ ਹੀ ਲਿਖਿਆ ਹੋਇਆ ਸੀ, "I am proud of you." ਧੰਨਵਾਦ ਜੀ। ਇਹ ਸਵੈ ਜੀਵਨੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, Comment ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।